ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bhagwant Maan. ਇਸ ਵਕਤ ਮੈਂ ਕਰਮਗੜ੍ਹ ਪਿੰਡ ਤੋਂ ਚੱਲਿਆ ਤੇ ਸਕੂਲ ਦੇ ਵਿੱਚ ਤੇ ਕ੍ਰਿਕਟ ਟੂਰਨਾਮੈਂਟ ਵਗੈਰਾ ਸੀਗੇ, ਫੰਕਸ਼ਨ ਨੂੰ ਅਟੈਂਡ ਕਰਕੇ ਚੱਲੇ। ਤੁਸੀਂ ਪੂਰੀ ਦੁਨੀਆ 'ਚ ਬੈਠੇ ਦੇਖ ਰਹੇ ਹੋ। ਇੱਕ ਬਹੁਤ ਹੀ ਦਰਦਨਾਕ, ਬਹੁਤ ਹੀ ਦੁਖਦਾਇਕ ਤੇ ਮੈਂ ਕਹੂੰਗਾ ਕਿ ਬਹੁਤ ਹੀ ਸ਼ਰਮਨਾਕ ਇੱਕ ਮਾਮਲਾ ਸਾਹਮਣੇ ਆਇਆ। ਮੇਰੇ ਨਾਲ ਗੱਡੀ 'ਚ ਉਹ ਮੁੰਡੇ ਟਰੈਵਲ ਕਰ ਰਹੇ ਨੇ। ਜੇ ਤੁਸੀਂ ਉਹਨਾਂ ਦੀ ਕਹਾਣੀ ਆਪ ਸੁਣੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਦੁੱਖ ਕਿੱਡੇ ਵੱਡੇ ਵੱਡੇ ਲੋਕਾਂ ਦੇ ਪਏ ਨੇ। ਮੈਂ ਚਾਹੂੰਗਾ ਕਿ ਕੀ ਨਾਮ ਹੈ ਤੁਹਾਡਾ?
ਤੇ ਨਾਂ ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ।
ਜੀ, ਪਿੰਡ ਟਹਿਣਾ ਜੀ।
ਟਹਿਣਾ ਪਿੰਡ ਹੈ ਫਰੀਦਕੋਟ ਦੇ ਨੇੜੇ। ਇਹ ਇੱਕ ਸ਼ਹੀਦ ਫੌਜੀ ਦੇ ਬੇਟੇ ਨੇ। ਇਹਨਾਂ ਦੀ ਉਮਰ ਉਸ ਵੇਲੇ 3 ਦਿਨ ਸੀ ਜਿਸ ਵੇਲੇ ਇਹਨਾਂ ਦੇ ਪਿਤਾ ਜੀ ਜੰਗ ਲਈ ਚਲੇ ਗਏ ਤੇ ਉਸ ਤੋਂ ਬਾਅਦ ਕੁਝ ਪਤਾ ਨਹੀਂ ਲੱਗਿਆ। ਹੁਣ ਕਿਤੇ ਜਾ ਕੇ ਪਤਾ ਲੱਗਿਆ। ਕਿੰਨੇ ਸਾਲਾਂ ਬਾਅਦ?
2004 ਚ ਪਤਾ ਲੱਗਾ ਜੀ, ਲਗਭਗ 33 ਸਾਲਾਂ ਬਾਅਦ। ਉਦੋਂ 30 ਕੇ 33 ਸਾਲ ਹੋ ਗਏ ਸੀ ਨੇ।
33 ਸਾਲਾਂ ਬਾਅਦ 2004 ਦੇ ਵਿੱਚ ਪਤਾ ਲੱਗਿਆ, ਯਾਨੀ ਕਿ ਹੁਣ ਤਾਂ 50 ਹੀ ਹੋ ਗਏ।
ਹਾਂਜੀ ਹਾਂਜੀ ਹਾਂਜੀ।
50 ਸਾਲਾਂ ਬਾਅਦ ਪਤਾ ਲੱਗਿਆ ਕਿ ਪਿਤਾ ਜੀ ਜਿਉਂਦੇ ਨੇ, ਪਾਕਿਸਤਾਨ ਦੀ ਕਿਸੇ ਜੇਲ੍ਹ 'ਚ ਨੇ। ਸੋ ਮੈਂ ਚਾਹੂੰਗਾ ਇਹ ਤੁਹਾਡੇ ਨਾਲ ਸਿੱਧੀ ਗੱਲਬਾਤ ਕਰ।
ਵੀਰ ਜੀ, 2004 ਚ ਮੈਨੂੰ ਪਤਾ ਲੱਗਾ ਵੀ ਮੇਰੇ ਪਿਤਾ ਜੀ ਅੱਜ ਵੀ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਜਿੰਦਾ ਬੈਠੇ ਨੇ। ਦੇਖੋ, ਮੇਰੀ ਮਦਰ ਉਦੋਂ ਤੋਂ ਹੀ ਉਹਨਾਂ ਦੀ ਉਡੀਕ ਕਰਦੀ ਆ ਰਹੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਦੀ ਜ਼ਿੰਦਗੀ ਦਾ ਇੱਕ ਮਕਸਦ ਜਿਹਾ ਬਣ ਗਿਆ ਵੀ ਉਹਨਾਂ ਨੂੰ ਪਤਾ ਲੱਗਾ ਵੀ ਮੇਰੇ ਪਤੀ ਅੱਜ ਵੀ ਜਿੰਦਾ ਨੇ। ਬਸ ਇਸੇ ਆਸ ਦੇ ਵਿੱਚ ਹੀ ਉਹ ਵੀ ਉਹਨਾਂ ਦੀ ਉਡੀਕ ਕਰਦੀ ਰਹਿੰਦੀ ਆ। ਮੈਂ ਲਗਭਗ 2004 ਤੋਂ ਹਰ ਸਰਕਾਰਾਂ ਦੇ ਹਰ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਹਰ ਤਰ੍ਹਾਂ ਦੇ ਦਰਵਾਜ਼ੇ ਤੇ ਜਾ ਕੇ ਮੈਂ ਗੁਹਾਰ ਲਾ ਚੁੱਕਿਆ, ਲੇਕਿਨ ਮੈਨੂੰ ਦੋਸਤੋ ਅੱਜ ਤੱਕ ਕੋਈ ਸਫਲਤਾ ਨਹੀਂ ਮਿਲੀ। ਕਿਸੇ ਪਾਸੋਂ ਕੋਈ ਆਸ਼ਾ ਦੀ ਕਿਰਨ ਨਹੀਂ ਜਗੀ। ਮੈਂ ਹੁਣ ਮਾਨ ਸਾਹਿਬ ਅੱਗੇ ਰਿਕੁਐਸਟ ਕਰਨਾ ਆ ਵੀ ਮਾਨ ਸਾਹਿਬ ਇਸ ਮੁੱਦੇ ਨੂੰ ਮੇਰੇ ਨੂੰ ਚੱਕਣ, ਮੇਰੇ ਵੀ ਤੇ ਨਾਲ ਮੇਰੇ ਹੋਰ ਵੀ ਲਗਭਗ 4 ਫੈਮਲੀਆਂ ਇਹੋ ਜਿਹੀਆਂ ਜਿਨ੍ਹਾਂ ਦੇ ਵੀ ਇਦਾਂ ਦੇ ਕੇਸ ਹੈ।
ਨਾਲ ਕੀ ਨਾਮ ਹੈ?
ਅਰਸ਼ਿੰਦਰਪਾਲ ਟੋਨੀ ਜੀ।
ਕਿਹੜਾ ਪਿੰਡ ਹੈ?
ਲਹਿਰਾ ਧੂਰਕੋਟ ਜੀ, ਜ਼ਿਲ੍ਹਾ ਬਠਿੰਡੇ ਜੀ।
ਆਪ ਜੀ ਦੇ ਪਿਤਾ ਜੀ ਦਾ ਵੀ ਫੋਟੋ ਹੈ?
ਹਾਂਜੀ, ਇਹੀ ਹੈ ਫੋਟੋ ਅੱਜ।
ਤੇ
ਅਸੀਂ 2008 ਚ ਵੀ ਇੱਕ ਆਪਦੇ ਇਸ ਹਿਸਾਬ ਨਾਲ ਵੀ ਉਹਨਾਂ ਦੀ ਕੁਰਬਾਨੀ ਹੈ, ਤਾਂ ਉਹਨਾਂ ਨੂੰ ਯਾਦ ਕਰਨ ਦੇ ਨਾਲ ਹੀ ਅਸੀਂ ਸਾਡੇ ਪਿੰਡ ਦੇ ਬਾਹਰ ਬਿਲਕੁਲ ਜਮਾਂ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਬੁੱਤ ਲਾ ਚੁੱਕੇ ਹਾਂ। ਪਰ ਜਦੋਂ ਹੁਣ ਅਸੀਂ ਉਹ ਬੁੱਤ ਮੂਹਰ ਦੀ ਲੰਘਦੇ ਹਾਂ ਤਾਂ ਅਸੀਂ ਆਪਦੇ ਆਪ ਨੂੰ ਇੱਕ ਮਰਿਆ ਮਹਿਸੂਸ ਕਰਦੇ ਹਾਂ ਵੀ ਅਸੀਂ ਉਹਨਾਂ ਨੂੰ ਜਿਉਂਦੇ ਹੋਣ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਕਢਾ ਨਹੀਂ ਸਕਦੇ। ਨਾ ਕੋਈ ਸਾਡੀ ਸਰਕਾਰ ਸੁਣਦੀ ਆ, ਨਾ ਕੋਈ ਸਾਡਾ ਗੌਰਮੈਂਟ ਕਿਸੇ ਪੰਜਾਬ ਸਰਕਾਰ ਤੋਂ, ਨਾ ਕੋਈ ਸੈਂਟਰ ਸਰਕਾਰ ਸੁਣਦੀ ਆ। ਅਸੀਂ ਸੁਸ਼ਮਾ ਜੀ ਨੂੰ ਵੀ ਬੇਨਤੀ ਕਰ ਚੁੱਕੇ ਹਾਂ, ਪਰ ਸਾਨੂੰ ਕਿਸੇ ਪਾਸੇ ਕੋਈ ਸਫਲਤਾ ਨਹੀਂ ਮਿਲੀ। ਹੁਣ ਸਿਰਫ ਮਾਨ ਸਾਹਿਬ ਕੋਲੇ ਅਸੀਂ ਆਏ ਹਾਂ ਵੀ ਸਾਨੂੰ ਇਹੀ ਆਕਾਸ਼ ਦੀ ਕਿਰਨ ਦਿਖਾਈ ਦੇ ਰਹੇ ਆ ਵੀ ਸਾਡੀ ਬਾਂਹ ਫੜਨ, ਸਾਡਾ ਮਸਲਾ ਪਾਰਲੀਮੈਂਟ 'ਚ ਉਠਾਉਣ, ਕਿਤੇ ਵੀ ਦੇਸ਼ ਵਿਦੇਸ਼ 'ਚ ਉਠਾਉਣ, ਤਾਂ ਜੋ ਜਿੰਨੇ ਵੀ ਪਰਿਵਾਰ ਆ ਜਾਂ ਜਿੰਨੇ ਵੀ ਫੌਜੀ ਉਹ ਤੇ ਜੇਲ੍ਹਾਂ 'ਚ ਬੰਦ ਨੇ, ਉਹਨੂੰ ਵਾਪਸ ਲਿਆਂਦਾ ਜਾ ਸਕੇ।
ਦੋਸਤੋ, ਬਹੁਤ ਹੀ ਟੱਚਿੰਗ, ਬਹੁਤ ਹੀ ਇਮੋਸ਼ਨਲ ਹੈ ਕਿ ਜਿਨ੍ਹਾਂ ਦੇ ਬੁੱਤ ਲਾ ਚੁੱਕੇ ਨੇ ਪਰਿਵਾਰ ਤੇ ਬਾਅਦ ਚ ਪਤਾ ਲੱਗਿਆ ਉਹ ਜਿਉਂਦੇ ਨੇ, ਤੇ ਹੁਣ ਜਦੋਂ ਕਹਿੰਦੇ ਬੁੱਤ ਮੂਹਰ ਦੀ ਲੰਘਦੇ ਆ ਤਾਂ ਰੋਣਾ ਆਉਂਦਾ। ਤੇ ਇੱਕ ਮਾਨਸਾ ਜ਼ਿਲ੍ਹੇ ਦਾ ਕੇਸ ਹੈ, ਇੱਕ ਫਰੀਦਕੋਟ ਦਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਇੱਕ ਭਾਸ਼ਣ ਦੇ ਵਿੱਚ ਮਾਤਾ ਜੀ ਵੀ ਆਏ ਸੀਗੇ ਖਿਆਲਾ ਖੁਰਦ ਵਾਲੇ, ਤੇ ਮੈਂ ਸਾਰੇ ਮਸਲੇ ਹੁਣ ਕੱਲ ਨੂੰ ਮੈਂ ਦਿੱਲੀ ਪਾਰਲੀਮੈਂਟ 'ਚ ਜਾਊਂਗਾ ਤੇ ਮੈਂ ਮਸਲੇ ਉਠਾਊਂਗਾ।
ਹਾਂਜੀ ਹਾਂਜੀ, ਉਹ ਅੱਜ ਹਾਂਜੀ ਹਾਂਜੀ।
ਮੇਰਾ ਫਰਜ਼ ਬਣਦਾ ਕਿ ਮੈਂ ਇਹਨਾਂ ਦੀ ਹੈਲਪ ਕਰਾਂ। ਐਫਰਟਸ ਕਰਨੀਆਂ ਚਾਹੀਦੀਆਂ ਨੇ। ਜੇ ਇਹ 70-70 ਸਾਲਾਂ ਬਾਅਦ ਐਫਰਟ ਕਰੀ ਜਾਂਦੇ ਨੇ ਤਾਂ ਸਾਨੂੰ ਐਫਰਟ ਕਰਨ 'ਚ ਕੀ ਹਰਜ ਹੈ ਫਿਰ? ਬਤੌਰ ਮੈਂਬਰ ਪਾਰਲੀਮੈਂਟ ਮੈਂ ਮਾਮਲਾ ਜਦੋਂ ਡਿਫੈਂਸ ਮਿਨਿਸਟਰ ਕੋਲੇ ਜਾਊਂਗਾ, ਮੈਂ ਬਕਾਇਦਾ ਇਹਨਾਂ ਦੀ ਮੀਟਿੰਗ ਵੀ ਕਰਾਊਂਗਾ। ਮੈਂ ਜਦੋਂ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਜੀ ਕੋਲ ਜਾਊਂਗਾ, ਮੈਂ ਇਹਨਾਂ ਨੂੰ ਵਾਅਦਾ ਕੀਤਾ ਕਿ ਮੈਂ ਤੁਹਾਡੀ ਮੀਟਿੰਗ ਕਰਾਊਂਗਾ, ਤੁਸੀਂ ਦੱਸੋ, ਕਿਉਂਕਿ ਜੋ ਇਹ ਦੱਸ ਸਕਦੇ ਨੇ ਸੱਚਾਈ, ਸ਼ਾਇਦ ਮੈਂ ਉਹ ਕਾਗਜ਼ਾਂ ਰਾਹੀਂ ਨਹੀਂ ਬਿਆਨ ਕਰ ਸਕਦਾ। ਤੇ ਆਉਣ ਵਾਲੇ ਦਿਨਾਂ 'ਚ ਸ਼ਾਇਦ ਮਸਲਾ ਹੱਲ ਹੋ ਜੇ। ਪੂਰੀ ਦੁਨੀਆ ਦੇ ਵਿੱਚ ਤੁਸੀਂ ਸਾਨੂੰ ਸੁਣ ਰਹੇ ਹੋ, ਧੰਨਵਾਦ ਇਸ ਗੱਲ ਲਈ, ਬਹੁਤ ਬਹੁਤ ਮਿਹਰਬਾਨੀ।